ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ ਸਤਿਗੁਰੂ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿੰਨਾਂ ਦੀ ਰਹਿਮਤ ਕਿਰਪਾ ਹੋਈ ਹੈ ਜੋ ਅੰਮ੍ਰਿਤ ਵੇਲੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਨਿਤਨੇਮ ਆਪ ਜੀ ਨੇ ਸਰਵਣ ਕਰਕੇ ਲਾਹਾ ਪ੍ਰਾਪਤ ਕੀਤਾ ਹੈ, ਵਡਭਾਗੇ ਬਣੇ ਹੋ। ਜੋ ਸਤਿਗੁਰਾਂ ਨੇ ਅੰਮ੍ਰਿਤ ਵੇਲੇ ਸਾਨੂੰ ਕਲਯੁਗੀ ਜੀਵਾਂ ਨੂੰ ਪਾਵਨ ਪਵਿੱਤਰ ਹੁਕਮਨਾਮੇ ਬਖਸ਼ਿਸ਼ ਕੀਤੇ ਹਨ, ਜੋ ਅੱਜ ਦਾ ਮੁੱਖ ਵਾਕ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 682 ਤੇ ਧਨਾਸਰੀ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਹੈ। ਸਤਿਗੁਰੂ ਜੀ ਰਹਿਮਤ ਕਰਦੇ ਨੇ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸਮਾਲੇ। ਸੋ ਗੁਰੂ ਪਿਆਰਿਓ, ਜਿਨ੍ਹਾਂ ਤੇ ਪ੍ਰਮਾਤਮਾ ਕਿਰਪਾ ਕਰਦਾ ਹੈ, ਉਹਨਾਂ ਨੂੰ ਕਦੇ ਔਖੀ ਤੋਂ ਔਖੀ ਘੜੀ ਵੀ ਦੇਖਣ ਨਹੀਂ ਦਿੰਦਾ। ਜਿਹੜੇ ਸਾਸ ਸਾਸ ਉਸ ਪ੍ਰਮਾਤਮਾ ਨੂੰ ਚੇਤੇ ਕਰਦੇ ਨੇ, ਫਿਰ ਪ੍ਰਮਾਤਮਾ ਆਪਣਾ ਜਿਹੜਾ ਬਿਰਦ ਹੈ, ਬਿਰਦ ਬਾਣੇ ਦੀ ਲਾਜ ਰੱਖਦਾ ਹੈ, ਆਪਣਾ ਬਿਰਦ ਚੇਤੇ ਕਰਦਾ ਹੈ। ਫਿਰ ਗੁਰੂ ਪਿਆਰਿਓ, ਤੱਤੀ ਵਾ ਨਹੀਂ ਲੱਗਣ ਦਿੰਦਾ ਕਦੇ ਵੀ, ਕਿਉਂਕਿ ਤਾਤੀ ਵਾਉ ਨ ਲਾਗਈ ਪਾਰ ਬ੍ਰਹਮ ਸਰਨਾਈ, ਚਉਗਿਰਦ ਹਮਾਰੇ ਰਾਮ ਕਾਰ ਦੁਖ ਲਗੇ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ। ਸੋ ਉਹਨਾਂ ਨੂੰ ਤੱਤੀ ਵਾ ਨਹੀਂ ਲੱਗਦੀ, ਜਿਹੜੇ ਪਰਮਾਤਮਾ ਦੀ ਸ਼ਰਨ ਲੈ ਲੈਂਦੇ ਨੇ, ਪਰਮਾਤਮਾ ਦਾ ਆਸਰਾ ਤੱਕ ਲੈਂਦੇ ਨੇ। ਗੁਰੂ ਪਿਆਰਿਓ, ਬਾਣੀ ਕਹਿੰਦੀ, ਜਿਵੇਂ ਇੱਕ ਜ਼ਬਾਨ ਦਾ ਟੁਕੜਾ ਬੜਾ ਕੋਮਲ ਹੈ ਤੇ ਦੰਦ ਬੜੇ ਕਠੋਰ ਨੇ, ਤੇ ਜ਼ਬਾਨ ਦਾ ਕੋਮਲ ਟੁਕੜਾ ਕਠੋਰ ਦੰਦਾਂ ਦੇ ਵਿੱਚ ਰਹਿ ਕੇ ਵੀ ਸੁਰੱਖਿਅਤ ਰਹਿੰਦਾ ਹੈ। ਗੁਰੂ ਪਿਆਰਿਓ, ਕਦੇ ਪ੍ਰਮਾਤਮਾ ਸੱਟ ਨਹੀਂ ਲੱਗਣ ਦਿੰਦਾ, ਪਰ ਇਸੇ ਤਰ੍ਹਾਂ ਜਿਵੇਂ ਜ਼ਬਾਨ ਦੇ ਟੁਕੜੇ ਨੂੰ ਬਚਾ ਕੇ ਰੱਖਦਾ ਹੈ, ਇਸੇ ਤਰ੍ਹਾਂ ਆਲੇ ਦੁਆਲੇ ਭਾਵੇਂ ਵੈਰੀਆਂ ਦਾ ਝੁੰਡ ਹੋਵੇ, ਤਗੜੇ ਤੋਂ ਤਗੜੇ, ਕਠੋਰ ਤੋਂ ਕਠੋਰ ਵੈਰੀ ਵੀ ਖੜ੍ਹੇ ਹੋਣ, ਪਰ ਜਦੋਂ ਪਰਮਾਤਮਾ ਬਚਾਉਂਦਾ ਹੈ ਨਾ, ਉਹਨਾਂ ਵਿੱਚੋਂ ਵੀ ਰੱਖ ਲੈਂਦਾ ਹੈ। ਇੰਨੀ ਕਿਰਪਾ ਕਰਦਾ। ਆਖੋ ਸਤਿਨਾਮ। ਇਸ ਵਾਸਤੇ ਉਹ ਕਦੇ ਤੱਤੀ ਵਾ ਆਪਣੇ ਭਗਤ ਨੂੰ ਨਹੀਂ ਲੱਗਣ ਦਿੰਦਾ, ਆਪਣੇ ਸੇਵਕਾਂ ਨੂੰ ਕਦੇ ਤੱਤੀ ਵਾ ਨਹੀਂ ਲੱਗਣ ਦਿੰਦਾ, ਔਖੀ ਤੋਂ ਔਖੀ ਘੜੀ ਵੀ ਉਹਨਾਂ ਨੂੰ ਦੇਖਣ ਨਹੀਂ ਦਿੰਦਾ, ਰੱਖ ਲੈਂਦਾ ਹੈ। ਇਹ ਸਤਿਗੁਰਾਂ ਨੇ ਰਹਿਮਤ ਕਰਕੇ ਸਾਨੂੰ ਕਲਯੁਗੀ ਜੀਵਾਂ ਨੂੰ ਪਾਵਨ ਹੁਕਮਨਾਮੇ ਬਖਸ਼ਿਸ਼ ਕੀਤੇ। ਸੋ ਪਿਆਰਿਓ, ਅੱਜ ਦਾ ਦਿਨ ਜਿਹੜਾ ਹੈ ਬੜਾ ਵਿਸ਼ੇਸ਼ ਦਿਨ ਹੈ। ਅੱਜ ਪੰਜ ਪਿਆਰਿਆਂ ਦੇ ਵਿੱਚੋਂ ਪਿਆਰੇ ਭਾਈ ਸਾਹਿਬ ਭਾਈ ਮੋਹਕਮ ਸਿੰਘ ਜੀ ਦਾ ਜਨਮ ਦਿਹਾੜਾ ਹੈ। ਸਭ ਤੋਂ ਪਹਿਲਾਂ ਆਪ ਸਾਰੀਆਂ ਸੰਗਤਾਂ ਨੂੰ ਭਾਈ ਸਾਹਿਬ ਭਾਈ ਮੋਹਕਮ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਗੁਰੂ ਪਿਆਰਿਓ, ਭਾਈ ਮੋਹਕਮ ਸਿੰਘ ਜੀ ਦਾ ਜਨਮ ਦਵਾਰਕਾ ਨਗਰੀ ਦੇ ਅੰਦਰ 1663 ਨੂੰ ਪਿਤਾ ਬਾਬਾ ਤੀਰਥ ਚੰਦ ਜੀ ਤੇ ਮਾਤਾ ਦੇਵੀ ਬਾਈ ਜੀ ਦੀ ਕੁੱਖੋਂ ਗੁਰੂ ਪਿਆਰਿਓ ਦਵਾਰਕਾ ਨਗਰੀ ਦੇ ਵਿੱਚ ਹੋਇਆ। ਆਪ ਜੀ ਦਾ ਪਹਿਲਾ ਨਾਮ ਸੀ ਮੋਹਕਮ ਚੰਦ। ਸੋ ਗੁਰੂ ਪਿਆਰਿਓ ਮੋਹਕਮ ਚੰਦ ਜੀ, ਸੋ ਸਤਿਗੁਰੂ ਜੀ ਨੇ ਰਹਿਮਤ ਕੀਤੀ, ਜਦੋਂ 1699 ਦੀ ਵਿਸਾਖੀ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸੇ ਪੰਥ ਦੀ ਸਿਰਜਣਾ ਕੀਤੀ, ਚੋਣ ਕੀਤੀ, ਤੇ ਜਦੋਂ ਮਹਾਰਾਜ ਨੇ ਵਿਸਾਖੀ ਤੋਂ ਪਹਿਲਾਂ ਸੁਨੇਹੇ ਭੇਜੇ ਸਨ, ਤੇ ਉਸ ਵੇਲੇ ਪਿਆਰਿਓ ਬੜਾ ਵੱਡਾ ਇਕੱਠ ਹੋਇਆ, ਤਕਰੀਬਨ 80,000 ਦਾ ਇਕੱਠ ਸੀ ਉਸ ਵੇਲੇ। ਜਦੋਂ ਮਹਾਰਾਜ ਨੇ ਪਹਿਲੀ ਵਾਰ ਅੰਮ੍ਰਿਤ ਬਾਟੇ ਦੀ ਸਿਰਜਣਾ ਕੀਤੀ, ਖਾਲਸੇ ਨੂੰ ਜਦੋਂ ਪੌਲ ਦਿੱਤੀ, ਉਸ ਵੇਲੇ ਗੁਰੂ ਪਿਆਰਿਓ ਮਹਾਰਾਜ ਨੇ ਜਿਹੜਾ ਇਕੱਠ ਕੀਤਾ, ਉਹ ਸੀ 80,000 ਦਾ ਇਕੱਠ। ਤੇ 80,000 ਦੇ ਇਕੱਠ ਦੇ ਵਿੱਚ ਉਹ ਵੀ ਗੁਰੂ ਕਾ ਪਿਆਰਾ ਆਇਆ, ਜਿਹਦਾ ਨਾਂ ਭਾਈ ਮੋਹਕਮ ਚੰਦ ਸੀ। ਦਵਾਰਕਾ ਨਗਰੀ ਤੋਂ ਚੱਲ ਕੇ ਆਏ ਸਨ ਤੇ ਉਸ ਵੇਲੇ ਖੰਡੇ ਬਾਟੇ ਦੀ ਪੌਲ ਲੈ ਕਰਕੇ ਦਸਵੇਂ ਪਾਤਸ਼ਾਹ ਤੋਂ ਗੁਰੂ ਪਿਆਰਿਓ ਮੋਹਕਮ ਚੰਦ ਤੋਂ ਮੋਹਕਮ ਸਿੰਘ ਬਣ ਗਏ ਸਨ। ਬੜੀ ਕਿਰਪਾ ਮਹਾਰਾਜ ਨੇ ਕੀਤੀ। ਸੋ ਜਿਨ੍ਹਾਂ ਦਾ ਦਵਾਰਕਾ ਨਗਰੀ ਦੇ ਵਿੱਚ ਜਨਮ ਹੋਇਆ, ਉਹਨਾਂ ਨੇ 1699 ਦੀ ਵਿਸਾਖੀ ਨੂੰ ਦਸਵੇਂ ਪਾਤਸ਼ਾਹ ਤੋਂ ਪੌਲ ਲੈ ਕਰਕੇ ਭਾਈ ਮੋਹਕਮ ਸਿੰਘ ਬਣ ਗਏ। ਤੇ ਜੇ ਮੋਹਕਮ ਸ਼ਬਦ ਦਾ ਅਰਥ ਕਰੀਏ ਤਾਂ ਮੋਹ ਕਮ, ਜਿਹਦੇ ਅੰਦਰੋਂ ਮੋਹ ਜਿਹੜਾ ਸੀ ਕਮ ਹੋ ਗਿਆ, ਖਤਮ ਹੋ ਗਿਆ, ਜਿਹਨੇ ਮੋਹ ਤਿਆਗ ਦਿੱਤਾ। ਬਾਣੀ ਤਾਂ ਕਹਿੰਦੀ ਵੈਸੇ ਸਾਰਾ ਸੰਸਾਰ ਜਿਹੜਾ ਹੈ ਮੋਹ ਰੂਪ ਚਿੱਕੜ ਦੇ ਵਿੱਚ ਫਸਿਆ ਹੋਇਆ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਅਸੀਂ ਤੱਕਦੇ ਹਾਂ, ਸਾਰਾ ਸੰਸਾਰ ਜਿਹੜਾ ਹੈ ਉਹ ਮੋਹ ਰੂਪ ਚਿੱਕੜ ਦੇ ਵਿੱਚ ਫਸਿਆ ਹੋਇਆ। ਕਿਸੇ ਨੂੰ ਧੀਆਂ ਦਾ ਮੋਹ ਹੈ, ਕਿਸੇ ਨੂੰ ਪੁੱਤਰਾਂ ਦਾ ਮੋਹ ਹੈ, ਕਿਸੇ ਨੂੰ ਧਨ ਪਦਾਰਥ ਦਾ ਮੋਹ ਹੈ। ਤੇ ਮਹਾਰਾਜ ਕਹਿੰਦੇ ਕਿੰਨੇ ਕੁ ਇਸ ਮੋਹ ਰੂਪ ਚਿੱਕੜ ਦੇ ਵਿੱਚ ਫਸ ਕੇ ਗੁਰੂ ਪਿਆਰਿਓ ਇਹਦੇ ਵਿੱਚ ਗਲਤਾਨ ਹੋ ਗਏ, ਦੁਨੀਆ ਤੋਂ ਚਲੇ ਗਏ। ਪਰ ਜਿਹਨੇ ਆਪਣੇ ਮੋਹ ਨੂੰ ਕਮ ਕਰ ਲਿਆ, ਮੋਹ ਨੂੰ ਸਮਾਪਤ ਕਰ ਲਿਆ, ਉਹ ਬੜਾ ਵੱਡਾ ਹੈ ਪਿਆਰਿਓ। ਸੋ ਪੰਜ ਪਿਆਰਿਆਂ ਦੇ ਵਿੱਚੋਂ ਚੌਥੀ ਥਾਂ ਤੇ ਨੇ ਭਾਈ ਮੋਹਕਮ ਸਿੰਘ। ਪਹਿਲੇ ਪਿਆਰੇ ਨੇ ਭਾਈ ਦਇਆ ਸਿੰਘ ਸਾਹਿਬ ਜੀ, ਦੂਜੇ ਪਿਆਰੇ ਨੇ ਭਾਈ ਧਰਮ ਸਿੰਘ ਸਾਹਿਬ ਜੀ, ਤੀਜੇ ਪਿਆਰੇ ਨੇ ਭਾਈ ਹਿੰਮਤ ਸਿੰਘ ਸਾਹਿਬ ਜੀ, ਚੌਥੇ ਪਿਆਰੇ ਨੇ ਭਾਈ ਮੋਹਕਮ ਸਿੰਘ ਸਾਹਿਬ ਜੀ ਤੇ ਪੰਜਵੇਂ ਪਿਆਰੇ ਨੇ ਭਾਈ ਸਾਹਿਬ ਸਿੰਘ ਸਾਹਿਬ ਜੀ। ਇਹਨਾਂ ਦੇ ਜੇ ਅਰਥ ਕਰੀਏ ਤੇ ਅਰਥ ਬੜੇ ਵੱਡੇ ਨੇ, ਬੜੀ ਵੱਡੀ ਸਿੱਖਿਆ ਮਿਲਦੀ ਹੈ। ਦਇਆ ਸਿੰਘ ਜੀ, ਤੇ ਇਹਦਾ ਅਰਥ ਹੈ ਦਇਆ। ਪਹਿਲਾਂ ਸਿੱਖ ਦੇ ਵਿੱਚ ਦਇਆ ਹੋਣੀ ਚਾਹੀਦੀ ਹੈ। ਗੁਰੂ ਨਾਨਕ ਸਾਹਿਬ ਨੇ ਜਬ ਨੇ ਉੱਥੇ ਕਿਹਾ, ਦਇਆ ਜਿਹੜੀ ਹੈ ਉਹ ਧਰਮ ਦੀ ਮਾਂ ਹੈ। ਧੌਲ ਧਰਮ ਦਇਆ ਕਾ ਪੂਤ। ਧਰਮ ਜਿਹੜਾ ਹੈ ਉਹ ਦਇਆ ਦਾ ਪੁੱਤਰ ਹੈ। ਜੇ ਦਇਆ ਹੋਵੇਗੀ ਬੰਦੇ ਵਿੱਚ ਤੇ ਧਰਮ ਉਹਦੇ ਅੰਦਰ ਤਾਂ ਹੀ ਪ੍ਰਵੇਸ਼ ਹੋਵੇਗਾ। ਜੇ ਹੁਣ ਬੰਦਾ ਕਸਾਈਪੁਣਾ ਰੱਖਦਾ ਹੈ, ਬੰਦੇ ਦੇ ਅੰਦਰ ਕਠੋਰਤਾ ਹੈ, ਧਰਮ ਨਹੀਂ, ਅਤਿਆਚਾਰ ਕਰਦਾ, ਉਹ ਕਦੇ ਧਰਮੀ ਨਹੀਂ ਜੇ ਹੋ ਸਕਦਾ। ਤੇ ਜਿਹੜਾ ਧਰਮੀ ਹੋਵੇਗਾ ਉਹ ਕਦੇ ਅਤਿਆਚਾਰੀ ਨਹੀਂ ਹੋ ਸਕਦਾ। ਇਹ ਦੇਖਣਾ, ਜਿਹਦੇ ਅੰਦਰ ਧਰਮ ਹੋਵੇਗਾ ਉਹ ਕਦੇ ਪਾਪ ਨਹੀਂ ਕਰੇਗਾ। ਪਹਿਲਾ ਹੈ ਭਾਈ ਦਇਆ ਸਿੰਘ। ਦਇਆ ਸਿੰਘ ਤੋਂ ਲੈਣਾ ਗੁਰੂ ਪਿਆਰਿਓ ਦਇਆ। ਪਹਿਲਾਂ ਸਿੱਖ ਦੇ ਅੰਦਰ ਦਇਆ ਆਈ। ਦੂਸਰੇ ਨੇ ਭਾਈ ਧਰਮ ਸਿੰਘ ਜੀ। ਜਦੋਂ ਦਇਆ ਆਉਂਦੀ ਉਦੋਂ ਧਰਮ ਆਉਂਦਾ ਹੈ। ਭਾਈ ਧਰਮ ਸਿੰਘ ਤੋਂ ਲੈਣਾ ਧਰਮ। ਸੋ ਤੀਸਰੇ ਨੇ ਭਾਈ ਹਿੰਮਤ ਸਿੰਘ ਜੀ। ਹਿੰਮਤ ਤੋਂ ਲੈਣਾ ਹਿੰਮਤ। ਗੁਰੂ ਪਿਆਰਿਓ, ਸਿੱਖ ਦੇ ਅੰਦਰ ਹਿੰਮਤ ਹੋਣੀ ਚਾਹੀਦੀ ਬਾਣੀ ਪੜ੍ਹਨ ਦੀ। ਸਿੱਖ ਦੇ ਅੰਦਰ ਹਿੰਮਤ ਹੋਣੀ ਚਾਹੀਦੀ ਅੰਮ੍ਰਿਤ ਵੇਲੇ ਉੱਠਣ ਦੀ। ਸਿੱਖ ਦੇ ਅੰਦਰ ਹਿੰਮਤ ਹੋਣੀ ਚਾਹੀਦੀ ਪਰਉਪਕਾਰ ਕਰਨ ਦੀ, ਸੇਵਾ ਕਰਨ ਦੀ। ਸਿੱਖ ਦੇ ਅੰਦਰ ਹਿੰਮਤ ਆ ਜਾਂਦੀ ਜਦੋਂ ਧਰਮ ਆ ਜਾਂਦਾ ਹੈ। ਤੇ ਗੁਰੂ ਪਿਆਰਿਓ, ਚੌਥੇ ਨੇ ਭਾਈ ਮੋਹਕਮ ਸਿੰਘ ਜੀ। ਮੋਹਕਮ ਤੋਂ ਲੈਣਾ ਹੈ ਮੋਹ ਕਮ, ਆਪਣੇ ਮੋਹ ਨੂੰ ਕਮ ਕਰ ਦੇਣਾ ਹੈ, ਮੋਹ ਨੂੰ ਸਮਾਪਤ ਕਰ ਦੇਣਾ। ਤੇ ਯਾਦ ਰੱਖਣਾ, ਜਦੋਂ ਤੇਰੇ ਅੰਦਰ ਦਇਆ ਆ ਜਾਏਗੀ, ਤੇਰੇ ਅੰਦਰ ਧਰਮ ਆ ਜਾਏਗਾ, ਤੇਰੇ ਅੰਦਰ ਹਿੰਮਤ ਆ ਜਾਏਗੀ, ਤੇਰੇ ਅੰਦਰੋਂ ਮੋਹ ਖਤਮ ਹੋ ਜਾਏਗਾ, ਸੱਚ ਜਾਣੀਂ ਉਦੋਂ ਤੇਰੇ ਅੰਦਰ ਕੀ ਆ ਜਾਏਗਾ? ਭਾਈ ਸਾਹਿਬ ਸਿੰਘ। ਤੇ ਸਾਹਿਬ ਸਿੰਘ ਤੋਂ ਲੈਣਾ ਮਾਲਕ ਅਕਾਲ ਪੁਰਖ ਵਾਹਿਗੁਰੂ। ਫਿਰ ਤੇਰੇ ਅੰਦਰ ਅਕਾਲ ਪੁਰਖ ਦਾ ਵਾਸਾ ਹੋ ਜਾਏਗਾ, ਤੈਨੂੰ ਪਰਮਾਤਮਾ ਮਿਲ ਜਾਏਗਾ, ਤੈਨੂੰ ਸਾਹਿਬ ਮਿਲ ਜਾਏਗਾ। ਇਹ ਬੜੀ ਵੱਡੀ ਸਿੱਖਿਆ ਹੈ ਪੰਜ ਪਿਆਰੇ ਸਾਹਿਬਾਂ ਦੇ ਨਾਂ ਵਿੱਚ। ਤੇ ਗੁਰੂ ਪਿਆਰਿਓ, ਦੇਖੋ, ਭਾਈ ਮੋਹਕਮ ਸਿੰਘ ਜੀ ਨੇ ਇੱਕ ਵਾਰ ਸਿਰ ਦਿੱਤਾ ਆਪਣਾ 1699 ਦੀ ਵਿਸਾਖੀ ਨੂੰ, ਜਦੋਂ ਖੰਡੇ ਬਾਟੇ ਦੀ ਪੌਲ ਲਈ ਤੇ ਉਦੋਂ ਆਪਣਾ ਸਿਰ ਦਿੱਤਾ। ਤੇ ਦੂਜੀ ਵਾਰ ਭਾਈ ਮੋਹਕਮ ਸਿੰਘ ਨੇ ਸਿਰ ਦਿੱਤਾ ਸੀ 22 ਦਸੰਬਰ ਤੇ 1704 ਨੂੰ ਚਮਕੌਰ ਦੀ ਗੜ੍ਹੀ ਵਿੱਚ, ਜਦੋਂ 10 ਲੱਖ ਵੈਰੀ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾਇਆ, 10 ਲੱਖ ਵੈਰੀ ਨੇ ਚੜ੍ਹ ਕੇ ਆਏ ਤੇ 40 ਸਿੰਘਾਂ ਦੇ ਵਿੱਚ ਜਿਹੜੇ ਸ਼ਹੀਦ ਹੋਏ ਨਾ, ਉਹਨਾਂ ਸਿੰਘਾਂ ਦੇ ਵਿੱਚ ਤਿੰਨ ਪਿਆਰੇ ਸ਼ਹੀਦ ਹੋਏ ਆ। ਜਿਹੜੇ ਮਹਾਰਾਜ ਨੇ ਪੰਜ ਪਿਆਰੇ ਸਾਜੇ ਸੀ ਨਾ, ਉਹਨਾਂ ਵਿੱਚ ਤਿੰਨ ਪਿਆਰੇ ਸ਼ਹੀਦ ਹੋਏ ਆ।
ਗੁਰੂ ਪਿਆਰਿਓ, ਭਾਈ ਹਿੰਮਤ ਸਿੰਘ ਸਾਹਿਬ, ਭਾਈ ਮੋਹਕਮ ਸਿੰਘ ਸਾਹਿਬ ਤੇ ਭਾਈ ਸਾਹਿਬ ਸਿੰਘ ਸਾਹਿਬ ਇਹ ਸ਼ਹੀਦ ਹੋਏ ਨੇ। ਤੇ ਜਿਹੜੇ ਦੋ ਪਿਆਰੇ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ, ਇਹ ਗੁਰੂ ਸਾਹਿਬ ਦੇ ਨਾਲ ਜਦੋਂ ਮਹਾਰਾਜ ਨੰਦੇੜ ਨੂੰ ਜਾਂਦੇ ਹਜ਼ੂਰ ਸਾਹਿਬ ਨੂੰ, ਤੇ ਨਾਲ ਗਏ ਸਨ, ਤੇ ਨੰਦੇੜ ਸਾਹਿਬ ਦੀ ਧਰਤੀ ਤੇ ਜਾ ਕੇ ਇਹਨਾਂ ਦੋ ਪਿਆਰਿਆਂ ਨੇ ਸਰੀਰ ਤਿਆਗਿਆ ਸੀ ਪਿਆਰਿਓ। ਤੇ ਜਿਹੜੇ ਤਿੰਨ ਸਨ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ, ਇਹਨਾਂ ਨੂੰ ਮਹਾਰਾਜ ਨੇ ਆਪਣੇ ਸਾਹਿਬਜ਼ਾਦਿਆਂ ਤੋਂ ਪਹਿਲਾਂ ਤੋਰਿਆ ਸੀ ਜਥੇ ਬਣਾ ਕੇ। ਸੋ ਪੰਜ ਪੰਜ ਜਥਿਆਂ ਦੀ ਅਗਵਾਈ ਕੀਤੀ ਸੀ ਇਹਨਾਂ ਨੇ, ਤੇ ਇੱਕ ਜਥੇ ਦੀ ਅਗਵਾਈ ਕੀਤੀ ਸੀ ਭਾਈ ਮੋਹਕਮ ਸਿੰਘ ਜੀ ਨੇ। ਤੇ ਭਾਈ ਮੋਹਕਮ ਸਿੰਘ ਰਣ ਤੱਤੇ ਦੇ ਵਿੱਚ ਬੜੀ ਬਹਾਦਰੀ ਨਾਲ ਲੜਿਆ ਸੀ। ਤੇ ਜਦੋਂ ਭਾਈ ਮੋਹਕਮ ਸਿੰਘ ਤਲਵਾਰ ਚਲਾਉਂਦਾ ਸੀ ਰਣ ਤੱਤੇ ਦੇ ਵਿੱਚ 10 ਲੱਖ ਵੈਰੀ ਨਾਲ ਟੱਕਰ ਲੈਂਦਿਆਂ ਹੋਇਆਂ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ ਦੇ ਉੱਪਰ ਮਮਟੀ ਤੇ ਖੜ੍ਹੇ ਸਨ ਤੇ ਭਾਈ ਮੋਹਕਮ ਸਿੰਘ ਨੂੰ ਤੱਕ ਕੇ ਕਹਿੰਦੇ ਸਨ, "ਦੇਖੋ ਮੇਰਾ ਮੋਹਕਮ ਸਿੰਘ ਕਿੰਨੀ ਬਹਾਦਰੀ ਨਾਲ ਲੜਦਾ ਪਿਆ ਹੈ, ਕਿੰਨੀ ਬਹਾਦਰੀ ਨਾਲ ਵੈਰੀ ਨਾਲ ਟੱਕਰ ਲੈਂਦਾ ਪਿਆ ਹੈ।" ਤੇ ਗੁਰੂ ਪਿਆਰਿਓ, ਤੁਰਨ ਲੱਗਿਆਂ ਉੱਥੇ ਕਿਹਾ ਸੀ, "ਦਾਤਾ, ਮੈਂ ਕੁਰਬਾਨ ਹੋਣਾ ਚਾਹੁੰਦਾ ਹਾਂ, ਮੈਂ ਆਪਣਾ ਸਿਰ ਆਪ ਜੀ ਤੋਂ ਕੁਰਬਾਨ ਕਰਨਾ ਚਾਹੁੰਦਾ ਹਾਂ।" ਤੇ ਮਹਾਰਾਜ ਨੇ ਕਿਹਾ ਸੀ, "ਭਾਈ ਮੋਹਕਮ ਸਿੰਘਾ, ਇੱਕ ਵਾਰ ਸਿਰ ਤਾਂ ਤੂੰ ਮੈਨੂੰ ਅਨੰਦਪੁਰ ਦਿੱਤਾ ਸੀ, ਅਨੰਦਪੁਰ ਦੀ ਧਰਤੀ ਤੇ ਇੱਕ ਵਾਰ ਤੂੰ ਸਿਰ ਦਿੱਤਾ ਸੀ, ਜਦੋਂ ਮੈਂ ਆਵਾਜ਼ ਮਾਰ ਕੇ ਕਿਹਾ ਸੀ, ਮੈਨੂੰ ਇੱਕ ਸੀਸ ਦੀ ਲੋੜ ਹੈ, ਉਦੋਂ ਭਾਈ ਮੋਹਕਮ ਸਿੰਘਾ ਤੂੰ ਉੱਠਿਆ ਸੀ ਤੇ ਤੂੰ ਕਿਹਾ ਸੀ, ਮੋਹਕਮ ਚੰਦ ਹਾਜ਼ਰ ਹੈ। ਮਹਾਰਾਜ ਕਹਿਣ ਲੱਗੇ, ਉਦੋਂ ਮੇਰੇ ਪੁੱਤਰਾ, ਤੂੰ ਆਪਣਾ ਸੀਸ ਮੈਨੂੰ ਪਹਿਲੀ ਵਾਰ ਕੁਰਬਾਨ ਕੀਤਾ ਸੀ, ਇਸ ਵਾਸਤੇ ਸਿਰ ਤਾਂ ਤੂੰ ਮੈਨੂੰ ਪਹਿਲਾਂ ਹੀ ਦੇ ਦਿੱਤਾ ਹੈ, ਤੂੰ ਸਿਰ ਆਪਣਾ ਪਹਿਲਾਂ ਹੀ ਕੁਰਬਾਨ ਕਰ ਦਿੱਤਾ ਹੈ। ਦੇਖੋ ਗੁਰੂ ਪਿਆਰਿਓ, ਜਿਸ ਗੁਰੂ ਕੇ ਪਿਆਰੇ ਨੇ 1699 ਦੀ ਵਿਸਾਖੀ ਨੂੰ ਆਪਣਾ ਸਿਰ ਦਿੱਤਾ ਨਾ ਗੁਰੂ ਨੂੰ, ਉਹ ਪਛਾਣ ਹੀ ਹੋਇਆ ਫਿਰ। ਉਹਨੇ ਸਿਰ ਗੁਰੂ ਲਈ ਕੁਰਬਾਨ ਵੀ ਕਰ ਦਿੱਤਾ, ਗੁਰੂ ਲਈ ਵਾਰ ਦਿੱਤਾ। ਇਹੋ ਜਿਹੇ ਮਰਜੀਵੜੇ ਹੋਏ ਨੇ ਗੁਰੂ ਪਿਆਰਿਓ, ਜਿਹੜੇ ਗੁਰੂ ਤੋਂ ਕੁਰਬਾਨ ਹੋ ਗਏ। ਤੇ ਭਾਈ ਮੋਹਕਮ ਸਿੰਘ ਜੀ ਨੇ, ਗੁਰੂ ਪਿਆਰਿਓ, ਦੇਖੋ ਕਿੱਡਾ ਵੱਡਾ ਨਾਮ ਹੈ ਅੱਜ ਪੰਜ ਪਿਆਰਿਆਂ ਦੇ ਵਿੱਚ ਜਾਣੇ ਜਾਂਦੇ ਨੇ ਭਾਈ ਮੋਹਕਮ ਸਿੰਘ ਸਾਹਿਬ, ਜਿਨ੍ਹਾਂ ਨੂੰ ਦੁਨੀਆ ਬੜਾ ਸਤਿਕਾਰ ਦਿੰਦੀ ਹੈ, ਜੈ ਜੈਕਾਰ ਹੁੰਦੀ ਉਹਨਾਂ ਯੋਧਿਆਂ ਦੀ, ਜਿਨ੍ਹਾਂ ਨੇ ਗੁਰੂ ਵਾਸਤੇ ਆਪਣਾ ਆਪ ਕੁਰਬਾਨ ਕਰ ਦਿੱਤਾ। ਅੱਜ ਜਦੋਂ ਪੰਜ ਪਿਆਰੇ ਸਾਹਿਬਾਨ ਸਾਨੂੰ ਅੰਮ੍ਰਿਤ ਦੀ ਦਾਤ ਦਿੰਦੇ ਨੇ, ਸਾਨੂੰ ਇਹ ਨਹੀਂ ਕਿਹਾ ਜਾਂਦਾ ਕਿ ਪਹਿਲਾਂ ਤੁਸੀਂ ਆਪਣਾ ਸਿਰ ਦਿਓ, ਅਸੀਂ ਤਾਂ ਤੁਹਾਨੂੰ ਖੰਡੇ ਬਾਟੇ ਦੀ ਪੌਲ ਦੇਵਾਂਗੇ। ਸਿਰ ਉਹਨਾਂ ਨੇ ਦਿੱਤੇ ਤੇ ਅੱਜ ਸਾਨੂੰ ਸਸਤਾ ਹੀ ਅੰਮ੍ਰਿਤ ਮਿਲੀ ਜਾਂਦਾ ਹੈ, ਪਰ ਅਸੀਂ ਫਿਰ ਵੀ ਅੰਮ੍ਰਿਤ ਨਹੀਂ ਲੈ ਸਕਦੇ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੰਮ੍ਰਿਤ ਬਦਲੇ ਆਪਣਾ ਸਾਰਾ ਸਰਬੰਸ ਲੁਟਾ ਦਿੱਤਾ ਤੇ ਪੰਜ ਪਿਆਰਿਆਂ ਨੇ ਅੰਮ੍ਰਿਤ ਬਦਲੇ ਆਪਣੇ ਸਿਰ ਦੇ ਦਿੱਤੇ। ਤੇ ਅੱਜ ਸਾਨੂੰ ਗੁਰੂ ਪਿਆਰਿਓ ਪਰਿਵਾਰ ਕੁਰਬਾਨ ਕਰਨ ਦੀ ਲੋੜ ਨਹੀਂ ਆ। ਅੱਜ ਸਾਨੂੰ ਅੰਮ੍ਰਿਤ ਮਿਲ ਰਿਹਾ ਹੈ ਤੇ ਫਿਰ ਵੀ ਅਸੀਂ ਅੰਮ੍ਰਿਤ ਜਿਹੜਾ ਹੈ ਉਹ ਪ੍ਰਾਪਤ ਨਹੀਂ ਕਰ ਰਹੇ। ਪਤਾ ਨਹੀਂ ਕਦੋਂ ਉਹ ਸਮਾਂ ਆ ਜਾਏ ਜਦੋਂ ਅਸੀਂ ਅੰਮ੍ਰਿਤ ਨੂੰ ਵੀ ਤਰਸਾਂਗੇ, ਸਾਨੂੰ ਅੰਮ੍ਰਿਤ ਵੀ ਪ੍ਰਾਪਤ ਨਹੀਂ ਹੋਵੇਗਾ। ਸਤਿਗੁਰੂ ਰਹਿਮਤ ਕਰਨ। ਸੋ ਬਾਣੀ ਦਾ ਫਰਮਾਨ ਹੈ, ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ। ਉਹ ਧੰਨ ਹੈ ਮਾਂ ਜਿਹਨੇ ਜਣਿਆ ਹੈ, ਉਹ ਪ੍ਰਧਾਨ ਪਿਤਾ ਧੰਨਤਾ ਯੋਗ ਹੈ, ਜਿਨ੍ਹਾਂ ਦੇ ਘਰ ਇਹੋ ਜਿਹੇ ਯੋਧੇ ਦਾ ਆਉਣਾ ਹੋਇਆ, ਜਿਸ ਯੋਧੇ ਨੇ ਆਪਣਾ ਆਪ ਗੁਰੂ ਤੋਂ ਕੁਰਬਾਨ ਕਰ ਦਿੱਤਾ, ਆਪਣਾ ਆਪ ਗੁਰੂ ਤੋਂ ਨਿਛਾਵਰ ਕਰ ਦਿੱਤਾ। ਸੋ ਧੰਨ ਧੰਨ ਬਾਬਾ ਮੋਹਕਮ ਸਿੰਘ ਸਾਹਿਬ ਜੀ, ਪੰਜ ਪਿਆਰੇ ਸਾਹਿਬਾਨ, ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਹੈ। ਸਾਰੀਆਂ ਸੰਗਤਾਂ ਨੂੰ ਭਾਈ ਸਾਹਿਬ ਭਾਈ ਮੋਹਕਮ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਸਤਿਗੁਰੂ ਰਹਿਮਤ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਤੀਜਾ, ਆਨੰਦ। ਇੱਕ ਓੰਕਾਰ।